ਲਗਾਤਾਰ ਸਵੇਰ ਤੋਂ ਕਿਸਾਨ ਜਿਹੜੇ ਨੇ ਸੜਕਾਂ ਤੇ ਨੇ ਅਤੇ ਇਸ ਵਕਤ ਫਰੀਦਕੋਟ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਅਸੀਂ ਮੌਜੂਦ ਹਾਂ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਤਸਵੀਰ ਤੁਸੀਂ ਵੇਖ ਸਕਦੇ ਹੋ, ਵੱਡਾ ਇਕੱਠ ਤੁਹਾਨੂੰ ਇੱਥੇ ਨਜ਼ਰ ਆਵੇਗਾ, ਜਿਸ ਵਿੱਚ ਕਿ ਸਭ ਤੋਂ ਵੱਡੀ ਗਿਣਤੀ ਜਿਹੜੀ ਹੈ ਮਹਿਲਾਵਾਂ ਦੀ ਤੁਸੀਂ ਵੇਖੋਗੇ। ਚਾਰੇ ਪਾਸੇ ਟਰੈਕਟਰ ਖੜੇ ਹੋਏ ਨੇ ਅਤੇ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਤਾਂ ਕਿਸਾਨ ਜਿੱਥੇ ਪਹੁੰਚੇ ਨੇ, ਉੱਥੇ ਹੀ ਆਮ ਆਦਮੀ ਪਾਰਟੀ ਤੋਂ ਫਰੀਦਕੋਟ ਦੇ ਵਿਧਾਇਕ ਜਿਹੜੇ ਨੇ ਗੁਰਦਿੱਤ ਸਿੰਘ ਸੇਖੋਂ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਅਤੇ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਪ੍ਰਦਰਸ਼ਨ ਦੀਆਂ ਤਸਵੀਰਾਂ ਨੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਨੇ ਲਗਾਤਾਰ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਫਰੀਦਕੋਟ ਦੀਆਂ ਨੇ, ਜਿੱਥੇ ਕਿ ਲਗਾਤਾਰ ਜਿਹੜਾ ਅੱਜ ਦਾ ਬੰਦ ਹੈਗਾ ਉਹ ਚੱਲ ਰਿਹਾ ਤੇ ਕਿਸਾਨ ਜਿਹੜੇ ਨੇ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਹੋਏ ਨੇ। ਤਾਂ ਵੇਖ ਸਕਦੇ ਹੋ, ਚਾਰੇ ਪਾਸੇ ਜਿਹੜੇ ਟਰੈਕਟਰ ਖੜੇ ਕੀਤੇ ਹੋਏ ਨੇ ਤੇ ਰਸਤਾ ਜਿਹੜਾ ਹੈਗਾ ਪੂਰੇ ਤਰੀਕੇ ਨਾਲ ਇਸ ਵਕਤ ਇੱਥੇ ਬੰਦ ਕੀਤਾ ਹੋਇਆ ਨਜ਼ਰ ਆਵੇਗਾ। ਤਾਂ ਫਰੀਦਕੋਟ ਦੇ ਵਿਧਾਇਕ ਜਿਹੜੇ ਨੇ ਗੁਰਦਿੱਤ ਸਿੰਘ ਸੇਖੋਂ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਗੱਲਬਾਤ ਕਰ ਲੈਂਦੇ ਹਾਂ। ਕਿਸ ਤਰੀਕੇ ਦਾ ਅੱਜ ਸਾਥ ਦੇ ਰਹੇ ਹੋ ਕਿਸਾਨਾਂ ਦਾ ਜੀ?
ਦੇਖੋ, ਹਰ ਪੰਜਾਬੀ ਅੱਜ ਇਸ ਸੰਘਰਸ਼ ਦਾ ਹਿੱਸਾ ਬਣਿਆ ਹੋਇਆ ਔਰ ਇਹ ਸੰਘਰਸ਼ ਆ ਜਿਹੜਾ ਇਹ ਭਾਰਤ ਦੀ ਤਕਦੀਰ ਬਦਲਣ ਵਾਸਤੇ ਲੜ ਰਿਹਾ। ਸਾਡੇ ਗੁਰੂਆਂ ਦਾ ਇਤਿਹਾਸ ਦੇਖ ਲਓ, ਪੈਗੰਬਰਾਂ ਦਾ ਇਤਿਹਾਸ ਦੇਖ ਲਓ, ਸਾਡੇ ਯੋਧਿਆਂ ਦਾ, ਦੇਸ਼ ਭਗਤਾਂ ਦਾ ਇਤਿਹਾਸ ਦੇਖ ਲਓ, ਉਹਨਾਂ ਨੇ ਸਾਰੇ ਇਸ ਦੇਸ਼ ਨੂੰ ਬਚਾਉਣ ਲਈ ਲੜਾਈਆਂ ਲੜੀਆਂ। ਔਰ ਹੁਣ ਡੱਲੇਵਾਲ ਸਾਹਿਬ ਦੇਸ਼ ਦੀ ਕਿਸਾਨੀ ਨੂੰ ਬਚਾਉਣ ਲਈ ਤਾਂ ਲੜ ਹੀ ਰਹੇ ਹੈ, ਨਾਲ ਦੇਸ਼ ਦੇ ਉਹਨਾਂ ਲੋਕਾਂ ਲਈ ਵੀ ਲੜ ਰਹੇ ਹੈ ਜਿਨ੍ਹਾਂ ਨੇ ਅਨਾਜ ਖਾਣਾ। ਕਿਉਂਕਿ ਜੇਕਰ MSP ਨਹੀਂ ਹੋਊਗੀ ਤਾਂ ਖਰੀਦਣ ਵਾਲੇ ਜਿਹੜੇ ਆ ਖਰੀਦਦਾਰ ਹੈ, ਜਿਹੜੀ ਸਰਮਾਏਦਾਰੀ ਹੈ, ਉਹ ਖਰੀਦੂ ਵੀ ਘੱਟ ਰੇਟ ਤੇ ਔਰ ਜਦੋਂ ਵੇਚੂਗੀ ਉਦੋਂ ਵੱਧ ਰੇਟ ਤੇ ਵੇਚੂ। ਅੱਜ ਤੁਸੀਂ ਕਣਕ ਦਾ ਰੇਟ ਦੇਖ ਲਓ, ਅੱਜ ਕਿਸਾਨ ਕੋਲੇ ਨਹੀਂ ਹੈ ਤਾਂ ਅੱਜ ਕੀ ਰੇਟ ਆਟਾ ਵਿਕ ਰਿਹਾ। ਸੋ ਇਹ ਤਾਂ ਇੱਕ ਫਸਲ ਦੀ ਹਲੇ MSP ਹੋਣ ਦੇ ਬਾਵਜੂਦ, ਸਰਕਾਰ ਦੇ ਗਡਾਊਨਾਂ ਦੇ ਵਿੱਚ ਕਣਕ ਹੋਣ ਦੇ ਬਾਵਜੂਦ, ਪਰ ਜੇਕਰ ਇਹ ਸਾਰੇ ਦਾ ਸਾਰਾ ਜਿਹੜਾ ਮਸਲਾ ਹੈ ਇਹ ਸਿੱਧਾ ਸਰਮਾਏਦਾਰ ਕੋਲੇ ਚਲਾ ਜਾਊਗਾ ਤਾਂ ਇਹਦੇ ਨਾਲ ਖਾਣ ਵਾਲੇ ਤੇ ਵੇਚਣ ਵਾਲਿਆਂ ਲਈ ਬਹੁਤ ਵੱਡੀ ਸਮੱਸਿਆ ਪੈਦਾ ਹੋਣੀ। ਇਸ ਵਾਸਤੇ ਲੜਾਈ ਲੜ ਰਹੇ ਹਾਂ ਔਰ ਇਹ ਭਾਰਤ ਦੇ ਲੋਕਾਂ ਲਈ ਲੜਾਈ ਲੜ ਰਹੇ ਹਾਂ।
ਤਾਂ ਕੀ ਲੱਗਦਾ ਹੈ, ਹੁਣ ਤੱਕ ਵੀ ਜਿਹੜੇ ਨੇ punjab ਸਰਕਾਰ ਦੇ ਨੁਮਾਇੰਦੇ ਮੁਲਾਕਾਤ ਕਰ ਰਹੇ ਨੇ ਡੱਲੇਵਾਲ ਸਾਹਿਬ ਨਾਲ, ਥੋੜ੍ਹੀ ਦੇਰ ਪਹਿਲਾਂ ਹੀ ਮੁਲਾਕਾਤ ਹੋਈ ਹੈ, ਪਰ ਕੇਂਦਰ ਵੱਲੋਂ ਕੋਈ ਵੀ ਹੁੰਗਾਰਾ ਜਿਹੜਾ ਨਹੀਂ ਮਿਲ ਰਿਹਾ, ਤਾਂ punjab ਸਰਕਾਰ ਕਿਵੇਂ ਲੜਾਈ ਲੜੇਗੀ ਇਹ ਵਾਲੀ?
ਦੇਖੋ, punjab ਸਰਕਾਰ ਲਗਾਤਾਰ, ਮੈਂ ਖੁਦ ਵਫਦ ਦੇ ਵਿੱਚ ਸਾਡੇ ਮੰਤਰੀ, 8 ਮੰਤਰੀ ਸਾਹਿਬਾਨਾਂ ਦੇ ਨਾਲ ਮੈਂ ਵੀ ਉਸ ਦਿਨ ਮਿਲ ਕੇ ਆਇਆ ਡੱਲੇਵਾਲ ਸਾਹਿਬ ਨੂੰ। ਤਾਂ ਉਹਨਾਂ ਦੇ ਜਿਹੜੇ ਜੋ ਉਹਨਾਂ ਨੇ ਸਾਡੇ ਨਾਲ ਵਿਚਾਰ ਵਟਾਂਦਰਾ ਕੀਤਾ, ਜੋ ਉਹਨਾਂ ਨੇ ਆਪਦੀਆਂ ਡਿਮਾਂਡਸ ਰੱਖੀਆਂ, ਉਹ ਸਰਕਾਰ ਦੇ ਰਾਹੀਂ ਭਾਰਤ ਸਰਕਾਰ ਨਾਲ ਗੱਲ ਕਰ ਰਹੇ। ਪਰ ਭਾਰਤ ਸਰਕਾਰ ਹਲੇ ਕਿਉਂਕਿ ਬੇਈਮਾਨ, ਜਿੰਨਾ ਚਿਰ ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਸ਼ਾਇਦ ਇਹਦੇ ਤੋਂ ਬਚ ਜਾਂਗੇ, ਪਰ ਉਹ ਇਹ ਲੜਾਈ ਉਨਾ ਚਿਰ ਜਾਰੀ ਰਹੂਗੀ ਜਿੰਨਾ ਚਿਰ ਅਸੀਂ ਕਿਸਾਨਾਂ ਦੇ ਜਾਂ ਦੇਸ਼ ਦੇ ਲੋਕਾਂ ਦੀ ਗੱਲ ਜਿਹੜੀ ਆ ਉਹ ਸੁਣਾਂਗੇ ਨਹੀਂ। ਸੋ ਇਸ ਵਾਸਤੇ ਬਹੁਤ ਵੱਡੀ ਲੜਾਈ ਲੜ ਰਹੇ ਹਾਂ ਔਰ punjab ਸਰਕਾਰ ਨੂੰ ਪੂਰਨ ਰੂਪ ਦੇ ਵਿੱਚ ਕਿਸਾਨਾਂ ਦੇ ਨਾਲ ਹੈ, ਡੱਲੇਵਾਲ ਸਾਹਿਬ ਦੇ ਨਾਲ ਹੈ ਔਰ ਮੋਦੀ ਸਰਕਾਰ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਵੀ ਹੈ। ਜਿਹੜੇ ਉਹਨਾਂ ਦੇ ਮੰਤਰੀ ਸਾਹਿਬਾਨਾਂ ਨਾਲ ਉਹਨਾਂ ਨੂੰ punjab ਦੀ ਪੋਜੀਸ਼ਨ ਦੱਸ ਰਹੇ ਕਿ ਅੱਜ ਦਾ ਜਿਹੜਾ punjab ਬੰਦ ਹੈ, ਇਹ ਦੱਸ ਰਿਹਾ ਹੈ ਕਿ 100% ਜਿਹੜੇ ਪੰਜਾਬੀ ਹੈ ਇਸ ਲੜਾਈ ਦੇ ਨਾਲ ਸਹਿਮਤ ਹੈ। ਸੋ ਇਸ ਕਰਕੇ ਅਸੀਂ ਜਿਹੜਾ ਹੈਗਾ ਉਹ ਸਰਕਾਰ ਪੂਰਨ ਰੂਪ 'ਚ ਇਸ ਆਪਣੇ ਅੰਦੋਲਨ 'ਚ ਸਮਰਥਨ ਕਰਦੀ ਹੈ।
ਉਮੀਦ ਤੋਂ ਵੱਧ ਕੇ ਸਾਥ ਮਿਲਿਆ ਲੋਕਾਂ ਦਾ, ਹਰ ਇੱਕ ਆਮ ਵਿਅਕਤੀ ਵੀ, ਵਪਾਰੀ ਵੀ, ਵਪਾਰੀ ਬੜੀ ਵੱਡੀਆਂ ਵੱਡੀਆਂ ਗੱਡੀਆਂ ਤੇ ਆਪਣੇ ਕਿਸਾਨੀ ਝੰਡੇ ਲੈ ਕੇ ਅੱਜ ਨਿਕਲੇ ਹੋਏ ਨੇ ਬਾਹਰ।
ਦੇਖੋ, ਹਰ ਬੰਦੇ ਨੂੰ ਇਹ ਸੋਚਣਾ ਪਊਗਾ ਕਿ ਜੇ ਅਸੀਂ ਕੜੀ ਹਾਂ, ਸਾਰੇ ਇੱਕ ਦੂਜੇ ਦੇ ਉੱਤੇ ਨਿਰਭਰ ਹੈ। ਕਿਸਾਨੀ ਦੇ ਉੱਤੇ ਸਾਰਾ ਜਿਹੜਾ ਦੇਸ਼ ਚੱਲ ਰਿਹਾ, 80% ਸਾਡੀ ਆਬਾਦੀ ਜਿਹੜੀ ਹੈ ਪਿੰਡਾਂ ਦੇ ਵਿੱਚ ਹੈ ਔਰ ਪਿੰਡ ਸ਼ਹਿਰਾਂ ਤੇ ਨਿਰਭਰ ਔਰ ਸ਼ਹਿਰ ਪਿੰਡਾਂ ਤੇ ਨਿਰਭਰ ਹੈ। ਇਸ ਵਾਸਤੇ ਜਿਹੜਾ ਬੰਦਾ ਇਹ ਭੁਲੇਖੇ ਦੇ ਵਿੱਚ ਹੈ ਵੀ ਉਹਨੂੰ ਸ਼ਾਇਦ ਅਨਾਜ ਤੋਂ ਬਿਨਾਂ ਸਰ ਜੂਗਾ, ਸੋ ਇਸ ਵਾਸਤੇ ਅੱਜ ਜਿਹੜਾ ਵਪਾਰੀ ਹੈ punjab ਦਾ, ਉਹ ਤਾਂ ਇਸ ਗੱਲ ਨੂੰ ਸਮਝਦਾ ਹੀ ਹੈ। ਹਰ ਵਰਗ ਹੈ ਜਿਹੜਾ, ਚਾਹੇ ਕੋਈ ਸਰਕਾਰੀ ਮੁਲਾਜ਼ਮ ਹੈ, ਚਾਹੇ ਕੋਈ ਰੋਡਵੇਜ ਦੇ ਵਿੱਚ ਹੈ, ਕਿਉਂਕਿ ਟੈਕਸ ਜੇ ਖੇਤੀ ਤੋਂ ਜਾਂਦਾ ਤੇ ਤਾਂ ਹੀ ਸਾਡੇ ਸਰਕਾਰੀ ਮਹਿਕਮੇ ਵੀ ਚੱਲਦੇ ਨੇ। ਸੋ ਜੋ ਕੁਝ ਸਾਡੀ ਡਿਵੈਲਪਮੈਂਟ ਹੈ ਉਹ ਸਾਰੀ ਖੇਤੀ ਦੇ ਉੱਤੇ ਹੈ। ਸੋ ਇਸ ਵਾਸਤੇ ਸਾਰਿਆਂ ਨੂੰ ਇਹ ਗੱਲ ਸਮਝ ਆਈ ਹੈ ਔਰ ਸਾਰੇ ਇਕਜੁੱਟ ਹੋ ਕੇ ਸਾਥ ਦੇ ਰਹੇ।
ਤਾਂ ਬਿਲਕੁਲ ਇੱਕ ਵਾਰ ਤਸਵੀਰ ਤੁਹਾਨੂੰ ਫਿਰ ਤੋਂ ਦਿਖਾ ਦਿੰਦੇ ਆ। ਤਸਵੀਰ ਵੇਖੋਗੇ ਕਿ ਆਸੇ-ਪਾਸੇ ਜਿਹੜਾ ਹੈਗਾ ਪੂਰੀ ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਨੇ ਮੌਜੂਦ ਨੇ, ਟਰੈਕਟਰ ਜਿਹੜੇ ਨੇ ਉਹ ਆਸੇ-ਪਾਸੇ ਲਗਾਏ ਗਏ ਨੇ ਇਸ ਵਕਤ। ਤੇ ਇੱਕ ਵਾਰ ਸਟੇਜ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਕਿ ਲਗਾਤਾਰ ਸਵੇਰ 7 ਵਜੇ ਤੋਂ ਇੱਕ ਤੋਂ ਬਾਅਦ ਇੱਕ ਲਗਾਤਾਰ ਬੁਲਾਰੇ ਜਿਹੜੇ ਨੇ ਸੰਬੋਧਨ ਕਰਦੇ ਨਜ਼ਰ ਆ ਰਹੇ ਨੇ ਤੇ ਤਮਾਮ ਕਿਸਾਨ ਨੇਤਾ ਜਿਹੜੇ ਨੇ ਇਸ ਵਕਤ ਮੈਦਾਨ ਵਿੱਚ ਨੇ, ਜਿੱਥੇ ਕਿ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਨਾਲ ਦੀ ਨਾਲ ਤਮਾਮ ਨੁਮਾਇੰਦੇ ਜਿਹੜੇ ਨੇ ਉਹ ਵੀ ਲਗਾਤਾਰ ਪਹੁੰਚ ਰਹੇ ਨੇ। ਅਤੇ ਗੁਰਦਿੱਤ ਸਿੰਘ ਸੇਖੋਂ ਦੀ ਗੱਲ ਤੁਸੀਂ ਸੁਣ ਰਹੇ ਸੀਗੇ ਕਿ ਇੱਕ ਕੜੀ ਹੈ, ਕੜੀ ਤਹਿਤ ਤਮਾਮ ਲੋਕ ਜਿਹੜੇ ਨੇ ਅੱਜ ਡੱਲੇਵਾਲ ਸਾਹਿਬ ਦੇ ਸਮਰਥਨ ਵਿੱਚ ਉਹਨਾਂ ਸਾਥ ਦੇਣ ਦੇ ਲਈ ਸੜਕਾਂ ਤੇ ਉਤਰੇ ਹੋਏ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV।